ਵਿੱਚ ਬੰਦ ਹੋ ਗਿਆ। ਹਾਲਾਂਕਿ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ ਫਿਲਹਾਲ ਤਾਂ, ਪਰ ਗੱਲ ਕਰੀਏ ਤਾਂ ਜਿਹੜਾ ਪਾਣੀ ਹੈ ਉਹ ਜ਼ਰੂਰ ਇੱਥੇ, ਅਜੇ ਪਾਣੀ ਦੇ ਵੀ ਹਾਲਾਤ ਦਿਖਾਵਾਂਗੇ, ਪਰ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਇਹ ਈ ਰਿਕਸ਼ਾ ਸੀ ਜਿਹੜਾ ਕਿ ਬੰਦ ਹੋ ਚੁੱਕਿਆ। ਟੀਮ ਵੀ ਇੱਥੇ ਲੱਗੀ ਹੋਈ ਤੁਹਾਨੂੰ ਦਿਖਾਈ ਦੇਵੇਗੀ ਤੇ ਦੂਜੇ ਪਾਸੇ ਇਧਰੋਂ ਜਿਹੜੇ ਵਹੀਕਲ ਨੇ ਉਹ ਆ ਰਹੇ ਨੇ। ਤੇ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਅੱਗੇ ਦੇਖਦੇ ਹਾਂ ਅੱਗੇ ਪਾਣੀ ਕਿੰਨਾ ਕੁ ਭਰਿਆ ਹੈ। ਕਿੰਨਾ ਕੁ ਪਾਣੀ ਭਰਿਆ ਹੈ ਤੇ ਕੀ ਹਾਲਾਤ ਨੇ, ਉਹ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਫਿਲਹਾਲ। ਸੋ ਸਾਡੇ ਦਰਸ਼ਕ ਵੀ ਲਗਾਤਾਰ ਸਾਡੇ ਨਾਲ ਜੁੜਦੇ ਜਾ ਰਹੇ ਨੇ। ਤੇ ਉਹ ਦੇਖੋ ਤੁਸੀਂ, ਉਹ ਦੇਖੋ ਪਾਣੀ ਜਿਹੜਾ ਕਿ ਅੰਡਰ ਬ੍ਰਿਜ ਦੇ ਵਿੱਚ ਭਰਿਆ ਹੋਇਆ ਹੈ। ਇਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀ ਅਸੀਂ ਕਿ ਤੁਸੀਂ ਦੇਖੋ ਪਾਣੀ ਜਿਹੜਾ ਉਹ ਇੱਥੇ ਅੰਡਰ ਬ੍ਰਿਜ ਦੇ ਵਿੱਚ, ਹਾਲਾਂਕਿ ਜਿਹੜੀ ਟੀਮ ਜ਼ਰੂਰ ਲੱਗੀ ਹੋਈ ਹੈ, ਪਰ ਪਾਣੀ ਦੀ ਜੇਕਰ ਗੱਲ ਕਰੀਏ ਤਾਂ ਪਾਣੀ ਤੁਹਾਨੂੰ ਇੱਥੇ ਮਿਲੇਗਾ ਭਰਿਆ ਹੋਇਆ ਤੇ ਲੋਕ ਨਿਕਲਣ ਦੇ ਲਈ ਮਜਬੂਰ ਜ਼ਰੂਰ ਹੋਣਗੇ, ਪਰ ਜਿਹੜਾ ਪਾਣੀ ਦੀ ਗੱਲ ਕਰੀਏ ਤਾਂ ਅੰਡਰ ਬ੍ਰਿਜ ਦੇ ਵਿੱਚ, ਬਠਿੰਡਾ ਪਰਸਰਾਮ ਨਗਰ ਅੰਡਰ ਬ੍ਰਿਜ ਦੀ ਜੇਕਰ ਗੱਲ ਕਰੀਏ ਤਾਂ ਪਾਣੀ ਇੱਥੇ ਭਰਿਆ ਹੋਇਆ, ਤੁਸੀਂ ਦੇਖੋ ਦਰਿਆ ਬਣ ਗਿਆ। ਫੁੱਟਪਾਥ ਤੋਂ ਥੋੜਾ ਜਿਹਾ ਹੀ ਹੈ ਥੱਲੇ ਤੇ। ਹਾਲਾਂਕਿ ਟੀਮ ਜ਼ਰੂਰ ਲੱਗੀ ਹੋਈ ਹੈ, ਪਰ ਪਾਣੀ ਤੁਸੀਂ ਦੇਖੋ ਅੰਡਰ ਬ੍ਰਿਜ ਦੇ ਅੰਦਰ ਜਿਹੜਾ ਪਾਣੀ ਉਹ ਇੱਥੇ ਲੋਕ ਆ ਜ਼ਰੂਰ ਰਹੇ ਹੈ। ਪਾਣੀ ਦਾ ਜਿਹੜਾ ਪਰ ਫੁੱਟਪਾਥ ਤੋਂ ਉੱਪਰ ਤੱਕ ਜਿਹੜਾ ਪਾਣੀ ਉਹ ਆ ਰਿਹਾ, ਤੁਸੀਂ ਦੇਖੋ ਤੇ ਫੁੱਟਪਾਥ ਤੋਂ ਉੱਪਰ ਜਿਹੜਾ ਪਾਣੀ ਉਹ ਆ ਰਿਹਾ ਹੈ। ਸੋ ਇਹ ਹਾਲਾਤ ਬਣ ਗਏ ਪਰਸਰਾਮ ਨਗਰ ਅੰਡਰ ਬ੍ਰਿਜ ਦੇ। ਤੱਕ ਪਾਣੀ ਜਿਹੜਾ ਉਹ ਚੜ ਰਿਹਾ ਹੈ। ਹਾਲਾਂਕਿ ਹੁਣ ਉਹ ਦੇਖੋ, ਟੋਚਨ ਕਰਕੇ ਜਿਹੜਾ ਉਹ ਇੱਥੋਂ ਇਹਨੂੰ ਲਿਜਾਇਆ ਜਾਵੇਗਾ ਆਟੋ ਨੂੰ, ਟੋਚਨ ਕਰਿਆ ਜਾ ਰਿਹਾ ਹੈ। ਤੇ ਦੂਜੇ ਪਾਸੇ ਇਧਰੋਂ ਜੇ ਦਿਖਾਈਏ ਤੁਹਾਨੂੰ ਤਾਂ ਪੂਰਾ ਜਿਹੜਾ ਪਾਣੀ ਉਹ ਇੱਥੇ ਭਰ ਗਿਆ ਤੇ ਹੁਣ ਟੋਚਨ ਕਰਕੇ ਲੈ ਕੇ ਚੱਲੇ ਆ ਉਹਨੂੰ। ਸੋ ਜੇਕਰ ਕੋਈ ਇੱਧਰ ਆ ਰਿਹਾ ਤਾਂ ਵੀਰ ਜੀ ਆਪਦਾ ਸੰਭਲ ਕੇ ਆਇਓ, ਕਿਉਂਕਿ ਪੁਲ ਦੇ ਵਿੱਚ ਪਾਣੀ ਭਰਿਆ ਹੋਇਆ ਹਜੇ ਅਤੇ ਪਾਣੀ ਥੋੜਾ ਬਹੁਤ ਨਹੀਂ, ਜ਼ਿਆਦਾ ਭਰਿਆ ਹੋਇਆ ਹੈ। ਤੇ ਇਹ ਹਾਲਾਤ ਨੇ ਪਰਸਰਾਮ ਨਗਰ ਅੰਡਰ ਬ੍ਰਿਜ, ਜਿੱਥੇ ਕਿ ਪਾਣੀ ਕੱਢਣ ਦੇ ਜਿਹੜੇ ਦਾਅਵੇ ਉਹ ਕੀਤੇ ਜਾ ਰਹੇ ਨੇ। ਟੋਆ ਇੱਥੇ ਧਿਆਨ ਨਾਲ, ਟੋਆ ਹੈਗਾ, ਹੌਲੀ ਜਿਹਾ। ਸੋ ਅੱਗੇ ਚੱਲਦੇ ਆ ਤੇ ਜਿਹੜੇ ਕਰਮਚਾਰੀ ਕੰਮ ਕਰ ਰਹੇ ਕਿ ਪਾਣੀ ਜਿਹੜਾ ਉਹ ਘਟਣ ਦਾ ਨਾਮ ਨਹੀਂ ਲੈ ਰਿਹਾ। ਇਹ ਹਾਲਾਤ ਬਣ ਗਏ ਥੋੜੇ ਜਿਹੇ ਮੀਂਹ ਨਾਲ। ਜਿਹੜੇ ਕਹਿੰਦੇ ਸੀ ਕਿ ਪਾਣੀ ਨਹੀਂ ਖੜਨਾ ਸ਼ਹਿਰ ਦੇ ਵਿੱਚ, ਸੋ ਤੁਸੀਂ ਦੇਖ ਲਓ ਹਾਲਾਤ ਇਹ ਅੰਡਰ ਬ੍ਰਿਜ। ਸੋ ਇਹ ਹਾਲਾਤ ਨੇ ਅੰਡਰ ਬ੍ਰਿਜ ਦੇ, ਹੈਨਾ।
ਬਾਈ ਜੀ, ਕਿੰਨੀ ਕੁ ਦਿੱਕਤ ਆਈ ਹੈ? ਤੁਸੀਂ ਪਾਣੀ ਚੋਂ ਲੰਘ ਕੇ ਆਏ ਹੋ, ਹੈ ਨਾ?
ਤੁਸੀਂ ਆਪ ਦੇਖ ਰਹੇ ਹੋ ਜੀ, ਕਿੰਨੀ ਕੁ ਦਿੱਕਤ ਆ ਰਹੀ ਹੈ ਜੀ। ਮੋਟਰਸਾਈਕਲ ਹੈ, ਸਕੂਟਰੀਆਂ ਬੰਦ ਹੋਈ ਪਈਆਂ, ਮੋਟਰਸਾਈਕਲਾਂ ਬੰਦ ਹੋਈ ਪਈਆਂ, ਕੰਮ ਧੰਦੇ ਤੇ ਜਾਣ ਤੋਂ
ਕਿਉਂਕਿ ਪਾਣੀ ਉੱਪਰ ਚੱਲ ਰਿਹਾ ਹੈ ਨਾ। ਤੁਸੀਂ ਪ੍ਰਸ਼ਾਸਨ ਦੇ ਇੰਤਜ਼ਾਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੋਈ ਇੰਤਜ਼ਾਮ ਨਹੀਂ ਲੱਗਦਾ ਤੁਹਾਨੂੰ?
ਹੁਣ ਪ੍ਰਸ਼ਾਸਨ ਵੀ ਕੀ ਕਰ ਸਕਦੇ ਜੀ? ਬਾਰਿਸ਼ ਬਾਰਿਸ਼ ਕਿਸੇ ਨੂੰ ਕਹਿ ਕੇ ਥੋੜੀ ਆਉਂਦੀ ਹੈ ਮੋਟਰ ਯਾਰ।
ਬਿਲਕੁਲ, ਲੋਕ ਜਿਹੜੇ ਕਹਿ ਰਹੇ ਨੇ ਕਿ ਇੰਤਜ਼ਾਮ ਤਾਂ ਜ਼ਰੂਰ ਕੀਤੇ ਗਏ ਨੇ, ਪਰ ਨਾਕਾਫੀ ਜਿਹੜੇ ਇੰਤਜ਼ਾਮ ਨੇ। ਹੁਣ ਇੱਕ ਪਿੱਛੇ ਇੱਕ ਹੋਰ ਜਿਹੜੀ ਸਕੂਟਰੀ ਹੈ, ਉਹ ਸ਼ਾਇਦ ਬੰਦ ਹੋ ਗਈ ਸੀ, ਤਾਂ ਫਿਲਹਾਲ ਉਹ ਨਿਕਲ ਗਏ ਨੇ। ਤੇ ਇੱਥੇ ਜਿਹੜੇ ਕਰਮਚਾਰੀ ਲੱਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿ ਕਿੰਨਾ ਕੁ ਜਿਹੜਾ ਟਾਈਮ ਇਹਨੂੰ ਲੱਗਣਾ ਹੈ। ਤੇ ਉਹਨਾਂ ਨਾਲ ਆਪਾਂ ਜਿਹੜੇ ਕਰਮਚਾਰੀ ਇੱਥੇ ਡਿਊਟੀ ਦੇ ਰਹੇ ਨੇ, ਸੋ ਤਾਂ ਜੋ ਜਿਹੜਾ ਪਾਣੀ ਹੈ ਇਹਨੂੰ ਜਲਦ ਤੋਂ ਜਲਦ ਕੱਢਿਆ ਜਾ ਸਕੇ, ਪਰ ਹਜੇ ਤੱਕ ਕੋਈ ਹੱਲ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਲਿਆ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਤੋਂ ਪੁੱਛਦੇ ਆ ਕਿ ਕਿੰਨੇ ਟਾਈਮ ਤੋਂ ਜਿਹੜੇ ਨੇ ਉਹ ਲੱਗੇ ਹੋਏ ਨੇ, ਆਪਦੀ ਡਿਊਟੀ ਦੇ ਰਹੇ ਨੇ, ਤੇ ਕਿੰਨੀਆਂ ਕੁ ਜਿਹੜੀਆਂ ਦਿੱਕਤਾਂ ਜਾਂ ਕਿੰਨੇ ਟਾਈਮ ਤੱਕ ਜਿਹੜਾ ਇਹ ਪਾਣੀ ਹੈ ਉਹ ਇੱਥੋਂ ਸਾਫ਼ ਹੋਏਗਾ, ਤਾਂ ਜੋ ਲੋਕ ਆਸਾਨੀ ਦੇ ਨਾਲ ਇੱਥੋਂ ਨਿਕਲ ਸਕਣਗੇ। ਸੋ ਤੁਸੀਂ ਦੇਖੋ ਕਿ ਕਰਮਚਾਰੀ ਜਿਹੜੇ ਨੇ ਉਹ ਲੱਗੇ ਤਾਂ ਹੋਏ ਨੇ, ਤੇ ਆ ਜਿਹੜੀ ਗਾਰ ਹੈ, ਇਹ ਗਾਰ ਸ਼ਾਇਦ ਇਹਦੇ ਵਿੱਚੋਂ ਨਿਕਲੀ ਹੈ। ਤੇ ਜਿਹੜਾ ਇਸ ਤੋਂ ਬਾਅਦ ਤੁਸੀਂ ਦੇਖੋ ਕਿ ਕਈਆਂ ਨੇ ਗੰਦ ਜਿਹੜਾ ਗਾਰ ਉਹ ਤੁਸੀਂ ਇੱਥੋਂ ਜਿਹੜਾ ਕੱਢਿਆ ਜਾ ਰਿਹਾ, ਤਾਂ ਜੋ ਜਿਹੜਾ ਪਾਣੀ ਹੈ ਉਹ ਜਲਦ ਤੋਂ ਜਲਦ ਇੱਥੋਂ ਸਾਫ਼ ਕੀਤਾ ਜਾ ਸਕੇ। ਤੇ ਜਿਹੜੇ ਕਰਮਚਾਰੀ ਨੇ ਉਹ ਇੱਥੇ ਤੁਹਾਨੂੰ ਦਿਖਣਗੇ ਲੱਗੇ ਹੋਏ, ਕਿਉਂਕਿ ਪਾਣੀ ਜਿਹੜਾ ਉਹ ਕਾਫੀ ਜਿਹੜਾ ਖੜਾ ਹੈ ਤੇ ਇਹ ਗਾਰ ਇਹ ਸਾਰੀ ਇਹਦੇ ਵਿੱਚੋਂ ਹੀ ਨਿਕਲੀ ਹੈ। ਜਿੱਥੋਂ ਤੱਕ ਮੇਰਾ ਆਈਡੀਆ ਹੈ, ਇਹ ਸਾਰੀ ਗਾਰ ਹੈ ਜਿਹੜੀ ਉਹ ਇਹਦੇ ਵਿੱਚੋਂ ਹੀ ਨਿਕਲੀ ਹੈ ਤੇ ਜਿਹੜਾ ਸਫਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਗੱਲਬਾਤ ਕਰਦੇ ਆ ਇਹਨਾਂ ਨਾਲ ਕਿ ਜਿਹੜਾ ਨਗਰ ਨਿਗਮ ਚੋਂ ਆਏ ਹੋ?
ਹਾਂਜੀ, ਹਾਂਜੀ, ਨਗਰ ਨਿਗਮ।
ਤੇ ਇਹ ਫਿਰ ਕਿੰਨਾ ਕੁ ਟਾਈਮ ਲੱਗੇਗਾ ਜਿਹੜਾ ਤੁਸੀਂ ਲਗਾਤਾਰ ਲੱਗੇ ਹੋਏ ਹੋ, ਹੈ ਨਾ, ਕਾਫੀ ਦੇਰ ਤੋਂ?
ਇਹ ਤਾਂ ਸਾਡਾ ਰੋਜ਼ ਦਾ ਕੰਮ ਹੈ ਜੀ ਇਹ।
ਅੱਛਾ, ਤੇ ਜਿਹੜਾ ਪਿੱਛੇ ਪਾਣੀ ਭਰਿਆ ਹੋਇਆ ਕੋਈ ਹੈ, ਕਿੰਨੇ ਕੁ ਟਾਈਮ ਤੱਕ ਨਿਕਲ ਜਾਏਗਾ?
ਕਿੱਥੇ ਪਾਣੀ ਭਰਿਆ ਜੀ?
ਉਹ ਪਿੱਛੇ ਭਰਿਆ ਹੋਇਆ ਜਿਹੜਾ।
ਚੱਲਦੀ ਹੋਊਗੀ ਉੱਪਰ ਮੋਟਰ ਜੀ। ਹਾਂ, ਮੋਟਰ ਚੱਲ ਰਹੀ ਹੋਊਗੀ ਜਾਂ ਤਾਂ ਲਾਈਟ ਨਹੀਂ ਹੋਣੀ ਜੀ।
ਅੱਛਾ,
ਹਾਂਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ ਨੂੰ?
ਹਮ ਤਾਂ ਜੀ ਕਿੱਥੇ ਇੱਥੇ ਕੰਮ ਕਰਦੇ ਨੇ ਕਿਧਰੋਂ?
ਇੱਥੇ ਕਿੰਨੇ ਚਿਰ ਤੋਂ ਲੱਗੇ ਹੋਏ?
ਹਾਂ ਹਾਂ, ਇੱਥੇ ਇੱਥੇ
ਇੱਥੇ ਸਵੇਰ ਦੇ ਕਰੀ ਜਾਂਦੇ ਜੀ।
ਸਵੇਰ ਦੇ ਲੱਗੇ ਹੋਏ ਹੈ ਨਾ।
ਕਿੰਨਾ ਕੁ ਪਾਣੀ ਹੁਣ ਤੱਕ ਜਿਹੜਾ ਹੈਗਾ?
ਪਾਣੀ ਸਾਰਾ ਨਿਕਲ ਗਿਆ ਜੀ।
ਸੋ ਬਿਲਕੁਲ ਉਹ ਕਹਿ ਰਹੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਪਿੱਛੇ ਵੀ ਪਾਣੀ ਭਰਿਆ ਹੋਇਆ ਹੈ, ਜੇ ਭਰਿਆ ਤਾਂ ਮੋਟਰ ਚੱਲ ਰਹੀ ਹੋਏਗੀ। ਸੋ ਅਜੀਬੋ ਜਿਹੜੇ ਹਾਸੋਹੀਣੀ ਜਵਾਬ ਵੀ ਜਿਹੜੇ ਨੇ ਉਹ ਦਿੰਦੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਪਿੱਛੇ ਜਿਹੜਾ ਪਾਣੀ ਉਹ ਭਰਿਆ ਹੋਇਆ ਹੈ। ਪਰ ਤਸਵੀਰਾਂ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਪਾਣੀ ਜਿਹੜਾ ਉਹ ਭਰਿਆ ਹੋਇਆ ਤੇ ਲੋਕ ਨੇ ਜਿਹੜੇ ਉਹ ਇੱਥੇ ਨਿਕਲ ਕੇ ਆ ਰਹੇ ਨੇ ਪਾਣੀ ਦੇ ਵਿੱਚੋਂ, ਤੇ ਜਿਹੜੇ ਕਈ ਵਹੀਕਲ ਨੇ ਉਹ ਵੀ ਜਿਹੜੇ ਉਹ ਬੰਦ ਹੋ ਰਹੇ ਨੇ ਇਸ ਪਾਣੀ ਦੇ ਵਿੱਚੋਂ, ਜਿਹੜੇ ਲੋਕ ਨੇ ਉਹ ਲੰਘ ਕੇ ਆ ਰਹੇ ਨੇ। ਸੋ ਬਣੇ ਰਹੋ, ਹੋਰ ਵੀ ਇਲਾਕਿਆਂ ਦੇ ਤੁਹਾਨੂੰ ਹਾਲ ਦਿਖਾਉਂਦੇ ਆ। ਫਿਲਹਾਲ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਚਲ ਭਾਈ, ਤੁਹਾਡੀ ਤਾਂ ਹੋ ਗਈ।